ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਕਰੇਲੇ ਦਾ ਰਸ ਖੰਡ ਵਿੱਚ ਮਿਲਾ ਕੇ ਪੀਣ ਨਾਲ ਖੂਨੀ ਬਵਾਸੀਰ ਤੋਂ ਬਹੁਤ ਹੀ ਫਾਇਦਾ ਮਿਲਦਾ ਹੈ। ਨੰਬਰ ਦੋ, ਕੱਚ ਦੇ ਬਰਤਨ ਵਿੱਚ ਨਮਕ ਪਾ ਕੇ ਬਾਥਰੂਮ ਵਿੱਚ ਰੱਖਦੇ ਹੋ ਤਾਂ ਇਸ ਤਰ੍ਹਾਂ ਕਰਨ ਨਾਲ ਘਰ ਦੀ ਸਾਰੀ ਨਕਾਰਾਤਮਕ ਊਰਜਾ ਖਤਮ ਹੋ ਜਾਵੇਗੀ, ਘਰ ਵਿੱਚ ਸੁੱਖ ਸ਼ਾਂਤੀ ਆਵੇਗੀ, ਇਸ ਦੇ ਨਾਲ ਹੀ ਪੈਸੇ ਦੀ ਕਮੀ ਵੀ ਪੂਰੀ ਹੋ ਜਾਵੇਗੀ। ਨੰਬਰ ਤਿੰਨ, ਸੌਣ ਤੋਂ ਪਹਿਲਾਂ ਆਪਣੇ ਚਿਹਰੇ ਤੇ ਗੁਲਾਬ ਦਾ ਅਰਕ ਲਗਾ ਲਓ, ਇਸ ਨਾਲ ਤੁਹਾਡਾ ਚਿਹਰਾ ਜਲਦੀ ਬੁੱਢਾ ਨਜ਼ਰ ਨਹੀਂ ਆਵੇਗਾ। ਨੰਬਰ ਚਾਰ, ਜਦੋਂ ਵੀ ਤੁਸੀਂ ਆਪਣੇ ਰਸੋਈ ਦੇ ਕੱਚ ਦੇ ਬਰਤਨ ਵਿੱਚ ਨਮਕ ਪਾਉਂਦੇ ਹੋਏ ਹੋ ਤਾਂ ਉਸ ਵਿੱਚ ਦੋ ਲੌਂਗ ਜ਼ਰੂਰ ਪਾਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਧਨ ਸੰਬੰਧੀ ਲਾਭ ਮਿਲੇਗਾ ਤੇ ਨਾਲ ਹੀ ਘਰ ਵਿੱਚ ਹਮੇਸ਼ਾ ਬਰਕਤ ਆਵੇਗੀ, ਸੁੱਖ ਸ਼ਾਂਤੀ ਬਣੀ ਰਹੇਗੀ। ਨੰਬਰ ਪੰਜ, ਸਿਰ ਵਿੱਚ ਜੇਕਰ ਅਚਾਨਕ ਦਰਦ ਹੋਣ ਲੱਗੇ ਤਾਂ ਪੁੱਠੇ ਪੈਰੀਂ ਚੱਲਣਾ ਸ਼ੁਰੂ ਕਰ ਦਿਓ। ਇਸ ਤਰ੍ਹਾਂ ਕਰਨ ਨਾਲ ਸਿਰ ਦਰਦ ਤੁਰੰਤ ਬੰਦ ਹੋ ਜਾਵੇਗਾ। ਨੰਬਰ ਛੇ, ਜਦੋਂ ਵੀ ਔਰਤਾਂ ਖਾਣਾ ਬਣਾਉਣ ਤੋਂ ਬਣਾਉਣ ਤਾਂ ਉਹਨਾਂ ਨੂੰ ਕਦੇ ਵੀ ਟੈਨਸ਼ਨ ਕਰਕੇ ਨਾ ਦੇ ਬਣਾਓ। ਇਸ ਤਰ੍ਹਾਂ ਕਰਨ ਨਾਲ ਖਾਣੇ ਦੀ ਪਵਿੱਤਰਤਾ ਭੰਗ ਹੁੰਦੀ ਹੈ। ਇਸ ਤਰ੍ਹਾਂ ਇਸ ਦਾ ਪਹਿਲਾਂ ਪਰਮਾਤਮਾ ਨੂੰ ਭੋਗ ਲਾਓ, ਫਿਰ ਇਸ ਨੂੰ ਖਾ ਕੇ ਦੇਖੋ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਸੁੱਖ ਸ਼ਾਂਤੀ ਤੇ ਪੈਸਾ ਆਉਂਦਾ ਹੈ। ਨੰਬਰ ਸੱਤ, ਜ਼ਿਆਦਾ ਚਿਕਨਾਈ ਵਾਲੀਆਂ ਚੀਜ਼ਾਂ ਇਸਤੇਮਾਲ ਕਰਨ ਨਾਲ ਗਲੇ ਵਿੱਚ ਇਨਫੈਕਸ਼ਨ ਹੋ ਸਕਦੀ ਹੈ। ਨੰਬਰ ਅੱਠ, ਜੇਕਰ ਅਕਸਰ ਤੁਹਾਡੇ ਹੱਥਾਂ ਵਿੱਚੋਂ ਨਮਕ ਡਿੱਗ ਰਿਹਾ ਹੈ ਤਾਂ ਇਸ ਗੱਲ ਦਾ ਸੰਕੇਤ ਹੈ ਕਿ ਚੰਦਰਮਾ ਤੇ ਸ਼ੁੱਕਰ ਦੋਨੇ ਹੀ ਕਮਜ਼ੋਰ ਹੋ ਰਹੇ ਹਨ, ਜਿਸ ਕਾਰਨ ਤੁਹਾਡਾ ਬਹੁਤ ਨੁਕਸਾਨ ਹੋ ਸਕਦਾ ਹੈ। ਇਸ ਲਈ ਕਦੇ ਵੀ ਨਮਕ ਨੂੰ ਧਰਤੀ ਤੇ ਨਾ ਡਿੱਗਣ ਦਿਓ। ਨੰਬਰ ਦੋ, ਟਮਾਟਰ ਦਾ ਸੂਪ ਨਾਲ ਚਿਹਰੇ ਦੀਆਂ ਛਾਈਆਂ ਅਤੇ ਝੁਰੜੀਆਂ ਗਾਇਬ ਹੋ ਜਾਂਦੀਆਂ ਹਨ ਅਤੇ ਚਿਹਰੇ ਦੇ ਨਿਖਾਰ ਵੀ ਆ ਜਾਂਦਾ ਹੈ। ਨੰਬਰ ਦਸ, ਘਰ ਵਿੱਚ ਇੱਕ ਕੱਚ ਦੇ ਗਲਾਸ ਵਿੱਚ ਨਮਕ ਪਾ ਕੇ ਉਸ ਨੂੰ ਸ਼ੀਸ਼ੇ ਅੱਗੇ ਰੱਖਦੇ ਹੋਏ ਇਸ ਤਰ੍ਹਾਂ ਕਰਨ ਨਾਲ ਤੁਹਾਡਾ ਮਿਹਨਤ ਤੱਕ ਮਿਹਨਤ ਤੱਕ ਕਮਾਇਆ ਹੈ ਪੈਸਾ ਟਿਕਣ ਲੱਗ ਜਾਵੇਗਾ, ਜਿਸ ਵਿੱਚ ਵਧੇਰੇ ਬਰਕਤ ਪਵੇ, ਤੁਹਾਨੂੰ ਪੈਸੇ ਸੰਬੰਧੀ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ ਗਿਆਰਾਂ, ਪਾਣੀ ਵਿੱਚ ਅਦਰਕ ਉਬਾਲ ਕੇ ਸਵੇਰੇ ਸ਼ਾਮ ਪਾਣੀ ਪੀਣ ਨਾਲ ਜੋੜਾਂ ਦੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ ਬਾਰਾਂ, ਜੇਕਰ ਤੁਸੀਂ ਸ਼ੁੱਕਰਵਾਰ ਵਾਲੇ ਦਿਨ ਨਮਕ ਖਰੀਦਦੇ ਹੋ ਤਾਂ ਇਹ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਧਨ ਦੌਲਤ ਵਿੱਚ ਹਮੇਸ਼ਾ ਵਾਧਾ ਹੁੰਦਾ ਹੈ ਤੇ ਨਾਲ ਹੀ ਘਰ ਵਿੱਚ ਬਰਕਤ ਰਹਿੰਦੀ ਹੈ। ਨੰਬਰ ਤੇਰਾਂ, ਖਾਣ ਤੋਂ ਬਾਅਦ ਜੇਕਰ ਤੁਸੀਂ ਉੱਪਰ ਦੀ ਲੱਸੀ ਪੀ ਲਓ ਤਾਂ ਫੋੜੇ ਫਿਣਸੀਆਂ ਵਗੈਰਾ ਨਹੀਂ ਨਿਕਲਣਗੇ। ਨੰਬਰ ਚੌਦਾਂ, ਸ਼ਨੀਵਾਰ ਅਤੇ ਐਤਵਾਰ ਵਾਲੇ ਦਿਨ ਨਮਕ ਬਿਲਕੁਲ ਵੀ ਨਾ ਖਰੀਦੋ ਤੇ ਨਾ ਹੀ ਸ਼ਾਮ ਦੇ ਚਾਰ ਵਜੇ ਤੋਂ ਬਾਅਦ ਨਮਕ ਖਰੀਦਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਲਾ ਧਨ ਸੰਬੰਧੀ ਅਨੇਕਾਂ ਹੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਨਾ ਹੀ ਸ਼ਾਮ ਦੇ ਸਮੇਂ ਕਿਸੇ ਨੂੰ ਨਮਕ ਉਧਾਰ ਵੀ ਨਹੀਂ ਦੇਣਾ ਚਾਹੀਦਾ। ਨੰਬਰ ਪੰਦਰਾਂ, ਪੇਟ ਦੀ ਸੋਜ ਦੀ ਦਿੱਕਤ ਹੋਵੇ ਤਾਂ ਰੋਜ਼ਾਨਾ ਖਾਲੀ ਪੇਟ ਅਨਾਰ ਖਾਓ, ਪੇਟ ਦੀ ਸੋਜ ਬਿਲਕੁਲ ਖਤਮ ਹੋ ਜਾਵੇਗੀ। ਨੰਬਰ ਸੋਲਾਂ, ਜੇਕਰ ਤੁਹਾਡੇ ਘਰ ਵਿੱਚ ਨਮਕ ਪਹਿਲਾਂ ਹੀ ਖਤਮ ਹੋਣ ਹੋਣਾ ਹੋਵੇ ਤਾਂ ਉਸ ਨੂੰ ਪਹਿਲਾਂ ਹੀ ਮੰਗਵਾ ਕੇ ਰੱਖੋ। ਇਸ ਤਰ੍ਹਾਂ ਕਰਨਾ ਘਰ ਵਿੱਚ ਬਰਕਤ ਤਾਂ ਹਮੇਸ਼ਾ ਬਣੀ ਰਹਿੰਦੀ ਹੈ। ਜੇਕਰ ਇਹ ਘਰ ਵਿੱਚ ਖਤਮ ਹੋ ਜਾਵੇ ਤਾਂ ਧਨ ਦੌਲਤ ਤੇ ਬਰਕਤ ਬਹੁਤ ਹੀ ਬੁਰਾ ਅਸਰ ਪੈਂਦਾ ਹੈ। ਨੰਬਰ ਸਤਾਰਾਂ, ਖਾਲੀ ਪੇਟ ਦਹੀਂ ਖਾਣ ਨਾਲ ਬਹੁਤ ਹੀ ਜ਼ਿਆਦਾ ਖੂਨ ਬਣਦਾ ਹੈ। ਨੰਬਰ ਅਠਾਰਾਂ, ਜੇਕਰ ਤੁਹਾਡੇ ਬੱਚੇ ਨੂੰ ਜਾਂ ਫਿਰ ਘਰ ਦੇ ਕਿਸੇ ਵੀ ਮੈਂਬਰ ਨੂੰ ਨਜ਼ਰ ਲੱਗ ਗਈ ਜਾਵੇ ਤਾਂ ਉਸ ਦੇ ਉੱਪਰ ਦੀ ਸੇਧਾ ਨਮਕ ਵਾਰ ਕੇ ਸਿੱਕ ਵਿੱਚ ਪਾ ਸਿੰਕ ਵਿੱਚ ਪਾ ਕੇ ਟੂਟੀ ਛੱਡ ਦਿਓ। ਇਸ ਤਰ੍ਹਾਂ ਕਰਨ ਨਾਲ ਨਜ਼ਰ ਉਤਰ ਜਾਵੇਗੀ। ਨੰਬਰ ਉੱਨੀ, ਗੰਦਾਂ ਨੂੰ ਕੀੜਾ ਦੰਦਾਂ ਨੂੰ ਕੀੜਾ ਲੱਗਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਨਿੰਮ ਦੀਆਂ ਪੱਤੀਆਂ ਦੀ ਦਾਤਣ ਕਰੋ। ਇਸ ਇਹ ਜ਼ਿੰਦਗੀ ਭਰ ਤੁਹਾਡੇ ਦੰਦਾਂ ਉੱਪਰ ਕੀੜਾ ਨਹੀਂ ਲੱਗੇਗਾ। ਨੰਬਰ ਵੀਹ, ਜੇਕਰ ਦੁੱਧ ਨੂੰ ਨਜ਼ਰ ਲੱਗ ਜਾਵੇ ਤਾਂ ਮੱਝ ਉੱਪਰ ਅਤੇ ਦੁੱਧ ਉੱਪਰ ਦੀ ਨਮਕ ਸਵਾ ਚੁਹਾ ਕੇ ਥੱਲੇ ਛੱਡ ਦਿਓ, ਬਾਹ ਟੂਟੀ ਥੱਲੇ ਛੱਡ ਦਿਓ। ਇਸ ਤਰ੍ਹਾਂ ਕਰਨ ਨਾਲ ਦੁੱਧ ਨੂੰ ਲੱਗੀ ਹੋਈ ਨਜ਼ਰ ਉਤਰ ਜਾਵੇਗੀ। ਨੰਬਰ ਇੱਕ, ਜੇਕਰ ਤੁਹਾਡੇ ਜੇਕਰ ਤੁਸੀਂ ਮੋਟਾਪਾ ਵਧਾਉਣਾ ਚਾਹੁੰਦੇ ਹੋ ਤਾਂ ਹਰ ਰੋਜ਼ ਚਾਰ ਪੰਜ ਰੋਟੀਆਂ 'ਤੇ ਚੰਗੀ ਤਰ੍ਹਾਂ ਘਿਓ ਲਗਾ ਕੇ ਆਲੂ ਦੀ ਸਬਜ਼ੀ ਖਾਓ। ਕੁਝ ਹੀ ਦਿਨਾਂ ਵਿੱਚ ਵਜ਼ਨ ਵਧਣ ਲੱਗ ਜਾਵੇਗਾ। ਨੰਬਰ ਬਾਈ, ਜੇਕਰ ਤੁਹਾਡੇ ਤੋਂ ਨਮਕ ਡੋਲ੍ਹਿਆ ਜਾਵੇ ਤਾਂ ਉਸ ਉੱਪਰ ਕਦੇ ਵੀ ਝਾੜੂ ਨਾ ਨਾ ਪੋਚਾ ਫੇਰੋ, ਸੁੱਖ ਉਸ ਨੂੰ ਰੋਟੀ ਉੱਪਰ ਪਾ ਕੇ ਜਾਨਵਰ ਨੂੰ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਨੁਕਸਾਨ ਟਲ ਜਾਵੇਗਾ। ਨੰਬਰ ਤੇਈ, ਚੱਕਰ ਆਉਣੇ ਨਾ ਰੁਕ ਰਹੇ ਹੋਣ ਤਾਂ ਕਾਲੇ ਨਮਕ ਵਾਲਾ ਪਾਣੀ ਪੀਓ, ਚੱਕਰ ਆਉਣਾ ਤੁਰੰਤ ਬੰਦ ਹੋ ਜਾਣਗੇ। ਨੰਬਰ ਚੌਵੀ, ਜੇਕਰ ਖਾਣੇ ਵਿੱਚ ਨਮਕ ਘੱਟ ਹੋਵੇ ਤਾਂ ਕਦੇ ਵੀ ਕੱਚਾ ਨਮਕ ਪਾ ਕੇ ਨਾ ਖਾਓ, ਕਾਲੀ ਮਿਰਚ ਪਾ ਕੇ ਪਾ ਲਓ। ਨਮਕ ਤੁਹਾਡੀ ਸਿਹਤ ਨੂੰ ਬਹੁਤ ਹੀ ਜ਼ਿਆਦਾ ਨੁਕਸਾਨ ਕਰੇਗਾ। ਨੰਬਰ ਪੱਚੀ, ਜੇਕਰ ਤੁਹਾਡੇ ਚਿਹਰੇ 'ਤੇ ਦਾਣੇ ਨਿਕਲ ਆਉਂਦੇ ਹਨ ਤਾਂ ਉਸ ਨੂੰ ਕਦੇ ਵੀ ਹੱਥ ਨਾ ਲਗਾਓ, ਨਹੀਂ ਤਾਂ ਤੁਹਾਡਾ ਚਿਹਰਾ ਖਰਾਬ ਹੋ ਜਾਵੇਗਾ। ਨੰਬਰ ਛੱਬੀ, ਜੇਕਰ ਤੁਸੀਂ ਕਣਕ ਦੀ ਬਜਾਏ ਜੁਹਾਰ ਦੀ ਰੋਟੀ ਖਾਂਦੇ ਹੋ ਤਾਂ ਇਸ ਨਾਲ ਤੁਹਾਡਾ ਪੇਟ ਲੰਬੇ ਸਮੇਂ ਤੱਕ ਭਰਿਆ ਰਹਿੰਦਾ ਹੈ ਤੇ ਨਾਲ ਹੀ ਸ਼ੂਗਰ ਵਾਲੇ ਮਰੀਜ਼ਾਂ ਲਈ ਵੀ ਇਹ ਬਹੁਤ ਹੀ ਜ਼ਿਆਦਾ ਲਾਭਕਾਰੀ ਹੁੰਦੀ ਹੈ। ਨੰਬਰ ਸਤਾਈ, ਰਾਤ ਨੂੰ ਸੌਣ ਤੋਂ ਪਹਿਲਾਂ ਚਿਹਰੇ ਨੂੰ ਨਾ ਧੋਣਾ ਤੇ ਨੀਂਦ ਪੂਰੀ ਨਾ ਕਰਨਾ, ਤੁਹਾਡੇ ਇਹ ਆਦਤਾਂ ਚਿਹਰੇ ਨੂੰ ਖਰਾਬ ਕਰ ਸਕਦੀਆਂ ਹਨ। ਨੰਬਰ ਅਠਾਈ, ਸਾਨੂੰ ਕਦੇ ਵੀ ਹੱਥ ਹੱਦ ਤੋਂ ਜ਼ਿਆਦਾ ਝੁੱਕ ਕੇ ਕੰਮ ਨਹੀਂ ਕਰਨਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਸਾਡੀ ਰੀੜ੍ਹ ਦੀ ਹੱਡੀ ਦਾ ਟੇਢਾ ਹੋਣ ਦਾ ਖਤਰਾ ਹੋਰ ਵੀ ਵੱਧ ਜਾਂਦਾ ਹੈ। ਨੰਬਰ ਉਨੱਤੀ।
ਸਵੇਰੇ ਖਾਲੀ ਪੇਟ ਦੋ ਭਿੱਜੇ ਹੋਏ ਅਖਰੋਟ ਖਾ ਲੈਣ ਨਾਲ ਚਿਹਰਾ ਚਮਕ ਜਾਂਦਾ ਹੈ ਅਤੇ ਤੁਹਾਡੇ ਵਾਲ ਵੀ ਮਜ਼ਬੂਤ ਹੋ ਜਾਂਦੇ ਹਨ। ਨੰਬਰ ਤੀਹ, ਜੇਕਰ ਤੁਸੀਂ ਗਠੀਏ ਦੇ ਰੋਗ ਤੋਂ ਪਰੇਸ਼ਾਨ ਹੋ ਤਾਂ ਰੋਜ਼ਾਨਾ ਇੱਕ ਸੇਬ ਜ਼ਰੂਰ ਖਾਓ। ਇਹ ਇਸ ਨਾਲ ਗਠੀਆ ਰੋਗ ਬਹੁਤ ਹੀ ਜਲਦੀ ਆਰਾਮ ਮਿਲੇਗਾ। ਨੰਬਰ ਇਕੱਤੀ, ਜੇ ਰੋਜ਼ਾਨਾ ਆੜੂ ਦਾ ਇਸਤੇਮਾਲ ਕਰਨ ਨਾਲ ਪੇਟ ਦੀ ਚਰਬੀ ਚਾਰ ਪੰਜ ਦਿਨਾਂ ਵਿੱਚ ਹੀ ਘਟਣ ਸ਼ੁਰੂ ਹੋ ਜਾਂਦੀ ਹੈ। ਨੰਬਰ ਬੱਤੀ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਪੂਰੇ ਦਿਲ ਮਨ ਲਗਾ ਕੇ ਪੜ੍ਹਾਈ ਕਰੇ ਤਾਂ ਉਸਦਾ ਪੜ੍ਹਾਈ ਕਰਨ ਦਾ ਇੱਕ ਸਮਾਂ ਹੀ ਤੈਅ ਕਰ ਲਓ, ਫਿਰ ਉਸ ਸਮੇਂ 'ਤੇ ਉਸਨੂੰ ਰੋਜ਼ਾਨਾ ਪੜ੍ਹਾਓ। ਉਸੇ ਸਮੇਂ 'ਤੇ ਹੀ ਪੜ੍ਹਾਉਣੀ ਪੜ੍ਹਾਈ ਕਰਵਾਉਣੀ ਚਾਹੀਦੀ ਹੈ ਤਾਂ ਬੱਚਾ ਪੜ੍ਹਾਈ ਪੂਰੇ ਮਨ ਨਾਲ ਕਰ ਸਕੇਗਾ। ਨੰਬਰ ਤੇਤੀ, ਖੀਰੇ ਨੂੰ ਰੋਜ਼ਾਨਾ ਛਿਲਕੇ ਸਮੇਤ ਖਾ ਲੈਣ ਨਾਲ ਸਕਿਨ ਨਰਮ ਤੇ ਮੁਲਾਇਮ ਹੋ ਜਾਂਦੀ ਹੈ। ਨੰਬਰ ਚੌਂਤੀ, ਜੇਕਰ ਤੁਸੀਂ ਆਪਣੀ ਸਕਿਨ ਨੂੰ ਕੁਦਰਤੀ ਤੌਰ 'ਤੇ ਗਲੋਇੰਗ ਬਣਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਲਗਾਤਾਰ ਜੀਆ ਸਿੰਘ ਦਾ ਜੀਰੇ ਦਾ ਪਾਣੀ ਪੀਣਾ ਸ਼ੁਰੂ ਕਰ ਦਿਓ। ਇਸ ਤਰ੍ਹਾਂ ਲਗਾਤਾਰ ਇੱਕ ਮਹੀਨਾ ਜ਼ਰੂਰ ਪੀ ਕੇ ਦੇਖੋ, ਫਰਕ ਤੁਹਾਨੂੰ ਆਪਣੇ ਆਪ ਨਜ਼ਰ ਆਉਣ ਲੱਗ ਜਾਵੇਗਾ। ਨੰਬਰ ਪੈਂਤੀ, ਵਾਲਾਂ ਉੱਪਰ ਦੁੱਧ ਲਗਾਉਣ ਨਾਲ ਵਾਲਾਂ ਦੀਆਂ ਜੜ੍ਹਾਂ, ਸਕਿਨ ਅਤੇ ਸਿਰ ਨੂੰ ਤਾਕਤ ਮਿਲਦੀ ਹੈ। ਨੰਬਰ ਛੱਤੀ, ਇਹ ਦੋ ਦੋ ਮੂੰਹ ਰੱਖਣ ਵਾਲਾ ਪਤਾ ਨਹੀਂ ਉੱਪਰ ਵਾਲੇ ਨੂੰ ਕਿਹੜਾ ਮੂੰਹ ਦਿਖਾਉਣਗੇ। ਨੰਬਰ ਸੈਂਤੀ, ਲਸਣ ਵਾਲੀ ਚਾਹ ਪੀਣ ਨਾਲ ਚਿਹਰੇ ਦੀਆਂ ਝੁਰੜੀਆਂ ਬਿਲਕੁਲ ਹੀ ਗਾਇਬ ਹੋ ਜਾਂਦੀਆਂ ਹਨ। ਨੰਬਰ ਅਠੱਤੀ, ਰਿਸ਼ਤਿਆਂ ਦੇ ਫੁੱਲ ਕਿਵੇਂ ਖਿੜਨਗੇ ਜੇਕਰ ਇੱਕ ਦੂਸਰੇ ਦੀ ਭੁੱਲ ਨੂੰ ਹੀ ਭੁੱਲ ਲੱਭਦੇ ਰਹਾਂਗੇ। ਨੰਬਰ ਉਨਤਾਲੀ, ਜ਼ਮੀਨ ਉੱਪਰ ਲੇਟਣ ਨਾਲ ਕਮਰ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ ਚਾਲੀ, ਮਿਹਨਤ ਕਰਨ 'ਤੇ ਧਨ ਬਣਦਾ ਹੈ, ਸਬਰ ਕਰਨ 'ਤੇ ਕੰਮ ਬਣਦਾ ਹੈ, ਮਿੱਠਾ ਬੋਲਣ 'ਤੇ ਪਹਿਚਾਣ ਤੇ ਇੱਜ਼ਤ ਕਰਨ 'ਤੇ ਨਾਮ ਬਣਦਾ ਹੈ। ਨੰਬਰ ਇਕਤਾਲੀ, ਨਮਕ ਦੀ ਮਸਾਜ ਕਰਨ ਨਾਲ ਸਰੀਰ ਦਾ ਹਰ ਇੱਕ ਦਰਦ ਖਤਮ ਹੋ ਜਾਂਦਾ ਹੈ। ਨੰਬਰ ਬਿਆਲੀ, ਦਿੱਤੀ ਹੋਈ ਜ਼ਬਾਨ ਤੇ ਔਖੇ ਵੇਲੇ ਕੰਮ ਆਇਆ ਇਨਸਾਨ, ਇਹਨਾਂ ਦੋਨਾਂ ਨੂੰ ਕਦੇ ਵੀ ਨਾ ਭੁੱਲੋ। ਨੰਬਰ ਤਰਤਾਲੀ, ਰੋਜ਼ਾਨਾ ਜ਼ਿੰਦਗੀ ਵਿੱਚ ਜੇਕਰ ਤੁਸੀਂ ਖੰਡ ਦੀ ਜਗ੍ਹਾ ਗੁੜ ਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਨੂੰ ਜ਼ਿੰਦਗੀ ਭਰ ਸ਼ੂਗਰ ਨਹੀਂ ਹੋਵੇਗਾ, ਅਜ਼ਮਾ ਕੇ ਦੇਖ ਲਓ। ਨੰਬਰ ਚੁਤਾਲੀ, ਨਾਲ ਰੁਕਣਾ ਆਉਣਾ ਵੀ ਚਾਹੀਦਾ ਹੈ, ਨਾਲ ਚੱਲਣ ਨੂੰ ਤਾਂ ਸਭ ਹੀ ਤਿਆਰ ਨੇ। ਨੰਬਰ ਪੰਤਾਲੀ, ਗੁਣਗੁਣਾ ਪਾਣੀ ਪੀਣ ਨਾਲ ਇਨਸਾਨ ਦੇ ਦਿਲ ਦੇ ਸਾਰੇ ਰੋਗ, ਦਿਲ ਦੇ ਵਾਲ ਕਦੇ ਵੀ ਬੰਦ ਨਹੀਂ ਹੁੰਦੇ। ਨੰਬਰ ਛਿਆਲੀ, ਟੁੱਟੇ ਹੋਏ ਲੋਕਾਂ ਵੀ ਜੁੜ ਜਾਂਦੇ ਨੇ ਜੇਕਰ ਸਾਂਭਣ ਵਾਲਾ ਸ਼ਖਸ ਚੰਗਾ ਹੋਵੇ ਤਾਂ। ਨੰਬਰ ਸੰਤਾਲੀ, ਜੇ ਤੁਸੀਂ ਦੇਸੀ ਘਿਓ ਗਰਮ ਕਰਕੇ ਚੱਟਣ ਨਾਲ ਸਰੀਰ ਦੀ ਸੋਜ ਅਤੇ ਸਰੀਰ ਦਾ ਦਰਦ ਬਿਲਕੁਲ ਖਤਮ ਹੋ ਜਾਂਦਾ ਹੈ। ਨੰਬਰ ਅਠਤਾਲੀ, ਖੁਦ ਦੇ ਲਈ ਜਿਊਣਾ ਸ਼ੁਰੂ ਕਰੋ, ਦੁਨੀਆ ਤਾਂ ਵੈਸੇ ਵੀ ਮਤਲਬੀ ਹੀ ਹੈ। ਨੰਬਰ ਉਣੰਜਾ, ਰੋਜ਼ਾਨਾ ਦਹੀਂ ਦਾ ਇਸਤੇਮਾਲ ਕਰਨ ਨਾਲ ਇਨਸਾਨ ਦਾ ਲੀਵਰ ਕਦੇ ਵੀ ਖਰਾਬ ਨਹੀਂ ਹੋਵੇਗਾ। ਨੰਬਰ ਪੰਜਾਹ, ਗਵਾਉਣ ਦਾ ਦਰਦ ਉਹੀ ਬੰਦਾ ਜਾਣਦਾ ਹੈ ਜਿਹਨੇ ਕਿਸੇ ਆਪਣੇ ਬੇਹੱਦ ਕਰੀਬੀ ਨੂੰ ਗਵਾਇਆ ਹੋਵੇ। ਨੰਬਰ ਇਕਵੰਜਾ, ਠੰਡੇ ਪਾਣੀ ਨਾਲ ਨਹਾਉਣ ਨਾਲ ਸਰੀਰ ਵਿੱਚ ਖੂਨ ਦਾ ਵਹਾਅ ਬਹੁਤ ਹੀ ਜ਼ਿਆਦਾ ਤੇਜ਼ ਹੋ ਜਾਂਦਾ ਹੈ। ਹਾਂਜੀ, ਵੀਡੀਓ ਬੋਲਣ ਵਿੱਚ, ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਅਤੇ ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ।